ਆਹ ਦੇਖੋ, ਆਹ ਵੱਜੀ, ਆਹ ਵੱਜੀ। ਇਹ ਆਹ ਦੇਖੋ, ਗੱਡੀਆਂ ਬੜੀ ਸਪੀਡੋ ਸਪੀਡ ਆਉਂਦੀ ਹੈ। ਇੱਥੇ ਜੋ ਹੈ ਜਾਲੀ ਜੀ ਉੱਠੀ ਹੋਈ ਹੈ, ਜਿਹਦੇ ਕਰਕੇ ਬਹੁਤ ਜ਼ਿਆਦਾ ਐਕਸੀਡੈਂਟ ਦਾ ਖਤਰਾ ਰਹਿੰਦਾ ਹੈ। ਲੋਕਾਂ ਨੂੰ ਨਹੀਂ ਪਤਾ, ਇਸ ਲਈ ਜਾਗਰੂਕ ਕਰਨ ਵਾਸਤੇ ਇੱਥੇ ਆਏ ਹੋਏ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡੋ ਸਪੀਡ ਕਾਰਾਂ ਨਿਕਲਦੀ ਪਈਆਂ, ਬੜੀ ਜ਼ਿਆਦਾ ਰਿਸਕ ਹੈ, ਐਕਸੀਡੈਂਟ ਹੋ ਸਕਦੇ ਆ। ਤੁਸੀਂ ਦੇਖੋ ਪੱਤੀ ਜੀ ਜਿਹੜੀ ਨਿਕਲੀ ਹੋਈ ਹੈ। ਸਰਕਾਰ ਤੋਂ ਅਪੀਲ ਹੈ ਕਿ ਇਹ ਕੰਮ ਨੂੰ ਸਹੀ ਕੀਤਾ ਜਾਵੇ, ਪੱਤੇ ਨੂੰ ਠੀਕ ਕੀਤਾ ਜਾਵੇ। ਮਾੜਾ ਹਾਲ ਹੈ, ਤੁਹਾਨੂੰ ਦਿਖਾ ਦਈਏ ਆਹ ਜਿਹੜੀ ਪੱਟੀ ਨਿਕਲੀ ਹੋਈ ਹੈ। ਪ੍ਰਸ਼ਾਸਨ ਤੋਂ ਅਪੀਲ ਹੈ। ਆਹ ਦੇਖੋ, ਉੱਥੋਂ ਹੁਣ ਗੱਡੀ ਜਿਹੜੀ ਲੰਘੀ ਹੈ, ਉੱਥੇ ਸੀਮੈਂਟ ਵੀ ਉਖੜੀ ਹੋਈ ਹੈ, ਐਕਸੀਡੈਂਟ ਦਾ ਬੜਾ ਖਤਰਾ ਹੈ। ਕਿਵੇਂ ਸੀਮੈਂਟ ਉਖੜਿਆ ਹੋਇਆ, ਦੇਖੋ ਕਿੰਨੇ ਵੱਡੇ ਟਰੱਕ ਵੀ ਆਉਂਦੇ ਆ। ਪ੍ਰਸ਼ਾਸਨ ਤੋਂ ਅਪੀਲ ਹੈ ਇਸ ਦੀ ਰਿਪੇਅਰ ਜ਼ਰੂਰ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਉਹ ਦੇਖੋ ਕਿਵੇਂ ਉਹ ਉਭਰੀ ਹੋਈ ਹੈ ਪੱਟੀ ਜੀ, ਜਲਦ ਤੋਂ ਜਲਦ ਇਸ ਨੂੰ ਠੀਕ ਕਰਨਾ ਚਾਹੀਦਾ। ਸਾਹਮਣੇ ਜਿਹੜਾ ਤੁਸੀਂ ਕਾਲਾ ਕਾਲਾ ਦੇਖ ਰਹੇ ਹੋ, ਇਹ ਜੇਸੀਬੀ ਫਸੀ ਸੀਗੀ, ਜਿਹਦੇ ਕਰਕੇ ਬਹੁਤ ਜ਼ਿਆਦਾ ਔਖਾ ਹੋਇਆ ਸੀਗਾ, ਟ੍ਰੈਫਿਕ ਵੀ ਫਸ ਗਈ ਸੀਗੀ। ਵੱਡੇ ਵਾਹੀਕਲਾਂ ਤੋਂ ਅਪੀਲ ਹੈਗੀ ਹੈ ਕਿ ਇੱਥੋਂ ਨਾ ਨਿਕਲਿਆ ਜਾਵੇ। ਆ ਪੱਟੀ ਜਿਹੜੀ ਉਖੜੀ ਹੋਈ ਹੈਗੀ ਹੈ, ਤੇ ਕਰਕੇ ਐਕਸੀਡੈਂਟ ਦਾ ਖਤਰਾ ਬੜਾ ਬਣਿਆ ਹੋਇਆ, ਕਿਉਂਕਿ ਇਹ ਚੀਜ਼ ਜਿਹੜੀ ਹੈ ਲਿਫਟ ਹੋ ਜਾਂਦੀ ਹੈ, ਜਿਹਦੇ ਕਰਕੇ ਐਕਸੀਡੈਂਟ ਦਾ ਖਤਰਾ ਬਣਿਆ ਹੁੰਦਾ। ਆ ਦੇਖੋ ਗੱਡੀ ਲੰਘੇਗੀ, ਬਚਾਅ ਹੋ ਗਿਆ। Ludhiana Information ਦੇ ਰਹੇ ਵਿੱਚ ਸਵਾਗਤ ਹੈ, ਮੈਂ ਤੁਹਾਡਾ ਗੁਪਤਾ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਕੀਸ ਹੋਟਲ ਦੇ ਕੋਲ ਰੇਲਵੇ ਅੰਡਰ ਬ੍ਰਿਜ ਹੈਗਾ। ਉੱਥੇ ਜੋ ਹੈ ਰੇਲਵੇ ਅੰਡਰ ਬ੍ਰਿਜ ਜਿਹੜੀ ਜਾਲੀਆਂ ਹੈਗੀ ਹੈ ਉਹ ਤਿੱਖੀ ਜੀ ਉਭਰੀ ਹੋਈ ਹੈ, ਜਿਹਦੇ ਕਰਕੇ ਐਕਸੀਡੈਂਟ ਦਾ ਖਤਰਾ ਹੋ ਸਕਦਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਜਾਲੀਆਂ ਹੈਗੀਆਂ, ਤੁਹਾਨੂੰ ਦਿਖਾਉਂਦੇ ਆ। ਇਸ ਦੀ ਹਾਈਟ ਵੀ ਘੱਟ ਹੈ ਤੇ ਕੁਝ ਸਮਾਂ ਪਹਿਲੇ ਇੱਥੇ ਜੇਸੀਬੀ ਫਸ ਗਈ ਸੀਗੀ। ਆਓ ਤੁਹਾਨੂੰ ਦਿਖਾਉਂਦੇ ਹਾਂ, ਮਾੜਾ ਹਾਲ ਹੈ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ ਰੇਲਵੇ ਅੰਡਰ ਬ੍ਰਿਜ ਹੈਗਾ ਕੀਸ ਹੋਟਲ ਦੇ ਕੋਲ, ਰੇਲ ਅੰਡਰ ਬ੍ਰਿਜ ਹੈ, ਕਾਫੀ ਤੇਜ਼ ਹੈ, ਲੋਕੀ ਕਾਫੀ ਤੇਜ਼ੀ ਨਾਲ ਇੱਥੋਂ ਆਉਂਦੇ ਆ। ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਗਰਿੱਲਾ ਜੀ ਹੈਗੀ ਹੈ ਇਹ ਉਭਰੀ ਹੋਈ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਹੁਣੇ ਸਕੂਟਰ ਨਿਕਲਿਆ, ਬੜੀ ਤੇਜ਼ੀ ਨਾਲ ਲੋਕੀ ਇੱਥੋਂ ਆਉਂਦੇ ਹੈਗੇ ਆ ਤੇ ਗ੍ਰਿਲ ਦੀ ਜਿਹੜੀ ਚੁੰਝ ਹੈਗੀ ਹੈ ਨਿਕਲਣ ਕਰਕੇ ਐਕਸੀਡੈਂਟ ਹੋ ਸਕਦਾ ਹੈ ਤੇ ਬੜਾ ਮਾੜਾ ਹਾਲ ਹੈ। ਇਸ ਦੀ ਤੁਹਾਨੂੰ ਹਾਈਟ ਵੀ ਦਿਖਾ ਦਈਏ, ਘੱਟ ਹੈ। ਕੁਝ ਸਮਾਂ ਪਹਿਲੇ ਇੱਥੇ ਇੱਕ ਜੇਸੀਬੀ ਵੀ ਫਸ ਗਈ ਸੀਗੀ, ਜਿਹਨੂੰ ਬੜੀ ਮੁਸ਼ਕਿਲਾਂ ਦੇ ਨਾਲ ਹਾਈਟ ਘੱਟ ਕਰਕੇ ਕੱਢਿਆ ਗਿਆ ਹੈ। ਜਿਹੜਾ ਵੀ ਰੇਲਵੇ ਅੰਡਰਬ੍ਰਿਜ ਜਾਂਦੇ ਆ, ਕੁਛ ਨਾ ਕੁਛ ਪ੍ਰੋਬਲਮ ਜ਼ਰੂਰ ਹੁੰਦੀ ਹੈ। ਹੁਣ ਜਿਹੜਾ ਲੋਕਾਂ ਦੀ ਜਾਨ ਦੇ ਨਾਲ ਬੜਾ ਖਿਲਵਾੜ ਕੀਤਾ ਜਾ ਰਿਹਾ ਹੈ, ਟਾਇਰ ਵੀ ਫਟ ਸਕਦੇ ਆ, ਐਕਸੀਡੈਂਟ ਹੋ ਸਕਦੇ ਆ। ਤੁਸੀਂ ਦੇਖੋ ਪੱਤੀ ਜੀ ਜਿਹੜੀ ਨਿਕਲੀ ਹੋਈ ਹੈ। ਸਰਕਾਰ ਤੋਂ ਅਪੀਲ ਹੈ ਕਿ ਇਹ ਕੰਮ ਨੂੰ ਸਹੀ ਕੀਤਾ ਜਾਵੇ, ਪੱਤੇ ਨੂੰ ਠੀਕ ਕੀਤਾ ਜਾਵੇ। ਮਾੜਾ ਹਾਲ ਹੈ, ਤੁਹਾਨੂੰ ਦਿਖਾ ਦਈਏ ਆਹ ਜਿਹੜੀ ਪੱਟੀ ਨਿਕਲੀ ਹੋਈ ਹੈ।
ਦੇਖੋ, ਬੜਾ ਅਨਸੇਫ ਐਨਵਾਇਰਮੈਂਟ ਹੈ, ਗੱਡੀਆਂ ਬੜੀ ਤੇਜ਼ੀ ਨਾਲ ਇੱਥੋਂ ਲੰਘਦੀਆਂ। ਆਹ ਦੇਖੋ, ਹੁਣ ਗੱਡੀ ਜਿਹੜੀ ਹੈ ਇਹ ਲੰਘੀ ਹੈ ਉੱਪਰ। ਜੇ ਇੱਥੇ ਐਕਸੀਡੈਂਟ ਹੋ ਜੇ, ਗੱਡੀ ਪਲਟ ਜਾਏ, ਕਿਹਦੀ ਜ਼ਿੰਮੇਵਾਰੀ ਹੈ? ਸਰਕਾਰ ਨੂੰ ਦੇਖਣਾ ਚਾਹੀਦਾ, ਕੰਸਟਰਕਸ਼ਨ ਹੋਣੀ ਚਾਹੀਦੀ ਹੈ ਸਹੀ। ਇੱਥੇ ਫੋਰਨਰਸ ਵੀ ਸੀਗੇ, ਜਿਨ੍ਹਾਂ ਨਾਲ ਗੱਲ ਕੀਤੀ, ਉਹਨਾਂ ਨੂੰ ਸਮਝਾਇਆ ਹੈ ਕਿ ਕਿਵੇਂ ਇੱਥੇ ਜਿਹੜੀ ਸਟ੍ਰਿਪ ਨਿਕਲੀ ਹੋਈ ਹੈ, ਐਕਸੀਡੈਂਟ ਦਾ ਖਤਰਾ ਰਹਿੰਦਾ। ਤੁਸੀਂ ਦੇਖੋ, ਕਾਰਾਂ ਲੰਘਦੀ ਪਈਆਂ, ਮੋਟਰਸਾਈਕਲ, ਸਕੂਟਰ ਲੰਘਦੇ ਆ। ਪ੍ਰਸ਼ਾਸਨ ਤੋਂ ਅਪੀਲ ਹੈ। ਆਹ ਦੇਖੋ, ਉੱਥੋਂ ਹੁਣ ਗੱਡੀ ਜਿਹੜੀ ਲੰਘੀ ਹੈ, ਉੱਥੇ ਸੀਮੈਂਟ ਵੀ ਉਖੜੀ ਹੋਈ ਹੈ, ਐਕਸੀਡੈਂਟ ਦਾ ਬੜਾ ਖਤਰਾ ਹੈ। ਆਹ ਦੇਖ ਸਕਦੇ ਹੋ ਤੁਸੀਂ, ਲੋਕੀ ਲੰਘਣਗੇ ਤੇਜ਼ਮ ਤੇਜ਼। ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਨੂੰ ਠੀਕ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਬਾਈਕ ਵਾਲੇ ਵੀ ਲੰਘਦੇ ਆ, ਐਕਟਿਵਾ ਵਾਲੇ ਵੀ ਲੰਘਦੇ ਆ, ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਇਸ ਸਾਈਡ ਵੀ ਤੁਹਾਨੂੰ ਲੈ ਕੇ ਆਏ ਹਾਂ ਤੇ ਤੁਹਾਨੂੰ ਦਿਖਾ ਦਈਏ, ਇਹ ਜਿਹੜੀ ਪੱਟੀ ਹੈਗੀ ਹੈ, ਇਹ ਵੀ ਜਿਹੜੀ ਨਿਕਲੀ ਹੋਈ ਹੈ। ਆਹ ਤੁਸੀਂ ਦੇਖ ਸਕਦੇ ਹੋ, ਐਕਸੀਡੈਂਟ ਹੋਣ ਦਾ ਖਤਰਾ ਬੜਾ ਰਹਿੰਦਾ ਹੈ। ਕਾਰਾਂ ਆਂਦੀ ਪਈਆਂ। ਆਹ ਤੁਸੀਂ ਦੇਖ ਸਕਦੇ ਹੋ, ਟੁੱਟੀ ਹੋਈ ਆ। ਆਹ ਵੀ ਦੇਖੋ, ਆਹ ਜਿਵੇਂ ਇੱਥੇ ਟੁੱਟੀ ਹੋਈ ਹੈ, ਬੜਾ ਜ਼ਿਆਦਾ ਮਾੜਾ ਹਾਲ ਹੈ। ਕਾਰ ਹੁਣ ਲੰਘੇਗੀ। ਤੇ ਆਹ ਦੇਖੋ, ਆਹ ਵੱਜੀ, ਆਹ ਵੱਜੀ। ਇਹ ਆਹ ਦੇਖੋ, ਗੱਡੀਆਂ ਬੜੀ ਸਪੀਡੋ ਸਪੀਡ ਆਉਂਦੀਆਂ। ਇੱਥੇ ਜੋ ਹੈ ਜਾਲੀ ਜੀ ਉੱਠੀ ਹੋਈ ਹੈ, ਜਿਹਦੇ ਕਰਕੇ ਬਹੁਤ ਜ਼ਿਆਦਾ ਐਕਸੀਡੈਂਟ ਦਾ ਖਤਰਾ ਰਹਿੰਦਾ ਹੈ। ਲੋਕਾਂ ਨੂੰ ਨਹੀਂ ਪਤਾ, ਇਸ ਲਈ ਜਾਗਰੂਕ ਕਰਨ ਵਾਸਤੇ ਇੱਥੇ ਆਏ ਹੋਏ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡੋ ਸਪੀਡ ਕਾਰਾਂ ਨਿਕਲਦੀ ਪਈਆਂ, ਬੜੀ ਜ਼ਿਆਦਾ ਰਿਸਕ ਹੈ। ਇੱਧਰ ਵੀ ਤੁਹਾਨੂੰ ਦਿਖਾ ਦਈਏ, ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਸੀਮੈਂਟ ਜਿਹੜਾ ਉਖੜਿਆ ਹੋਇਆ ਹੈ। ਹੁਣ ਇਹ ਆਹ ਨਿਕਲੀ ਕਾਰ, ਕਿਵੇਂ ਉਭਰੀ ਹੋਈ ਹੈਗੀ ਹੈ। ਐਕਸੀਡੈਂਟ ਦਾ ਖਤਰਾ ਬੜਾ ਰਹਿੰਦਾ, ਮਾੜਾ ਹਾਲ ਹੈ ਕਿੰਗਸ ਹੋਟਲ ਅੰਡਰਪਾਸ ਦਾ। ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਸੀਮੈਂਟ ਉਖੜਿਆ ਹੋਇਆ। ਦੇਖੋ, ਕਿੰਨੇ ਵੱਡੇ ਟਰੱਕ ਵੀ ਆਉਂਦੇ ਆ। ਪ੍ਰਸ਼ਾਸਨ ਤੋਂ ਅਪੀਲ ਹੈ, ਇਸ ਦੀ ਰਿਪੇਅਰ ਜ਼ਰੂਰ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਹਰ ਜਗ੍ਹਾ ਤੇ ਰੇਲਵੇ ਅੰਡਰਬ੍ਰਿਜ ਟੁੱਟਿਆ ਹੋਇਆ ਹੈ। ਸਮਾਰਟ ਸਿਟੀ ਕਹਿਣ ਦੇ ਨਾਮ ਹੈਗਾ, ਪਰ ਇਹ ਕੋਈ ਸਮਾਰਟ ਸਿਟੀ ਹੈਗੀ ਹੈ ਜਿਹੜੀ ਹਰ ਜਗ੍ਹਾ ਤੋਂ ਟੁੱਟੀ ਪਈ ਹੈਗੀ ਹੈ। ਆਹ ਦੇਖੋ ਜੀ, ਲੋਕੀ ਇੱਥੋਂ ਲੰਘਦੇ ਪਏ ਨੇ ਟੁੱਟੀਆਂ ਜਗ੍ਹਾਵਾਂ ਤੋਂ।
ਮਾੜਾ ਹਾਲ ਹੈ ਜੀ। ਇੱਥੇ ਦਾ ਫਰਕ ਦੇਖੋ ਇਸ ਸਾਈਡ ਦਾ, ਜਦ ਆਪਾਂ ਫਿਰੋਜ਼ਪੁਰ ਰੋਡ ਤੋਂ ਕੀਸੋਟੇ ਤੋਂ ਜਾਂਦੇ ਆ ਤੇ ਇੱਧਰ ਦਾ ਫਰਕ ਦੇਖੋ। ਉਹ ਦੇਖੋ ਕਿਵੇਂ ਉਹ ਉਭਰੀ ਹੋਈ ਹੈ ਪੱਟੀ ਜੀ। ਜਲਦ ਤੋਂ ਜਲਦ ਇਸ ਨੂੰ ਠੀਕ ਕਰਨਾ ਚਾਹੀਦਾ। ਤੁਹਾਨੂੰ ਅੱਗੇ ਵੀ ਲੈ ਕੇ ਜਾਂਦੇ ਆ, ਦਿਖਾਉਂਦੇ ਆ। ਇਸ ਦੀ ਹਾਈਟ ਤੁਸੀਂ ਦੇਖ ਸਕਦੇ ਹੋ, ਇਸ ਦੀ ਹਾਈਟ ਕਿੰਨੀ ਜ਼ਿਆਦਾ ਛੋਟੀ ਹੈ। ਕੁਛ ਹੀ ਟਾਈਮ ਪਹਿਲੇ ਇੱਥੇ ਜੋ ਹੈ ਹਾਈਟ ਛੋਟੀ ਹੋਣ ਕਰਕੇ ਜੇਸੀਬੀ ਵੀ ਫਸ ਗਈ ਸੀਗੀ, ਬੜੀ ਔਖੀ ਤਰੀਕੇ ਦੇ ਨਾਲ ਕੱਢਿਆ ਗਿਆ ਹੈ। ਆ ਛੱਤ ਬੜੀ ਦੇਖੋ ਥੱਲੇ ਹੈਗੀ ਹੈ। ਲੋਕਾਂ ਤੋਂ ਅਪੀਲ ਹੈ ਕਿ ਨਾ ਆਇਆ ਜਾਵੇ ਇੱਥੋਂ, ਕਿਉਂਕਿ ਆਹ ਦੇਖੋ, ਆ ਸਾਹਮਣੇ ਜਿਹੜਾ ਤੁਸੀਂ ਕਾਲਾ ਕਾਲਾ ਦੇਖ ਰਹੇ ਹੋ, ਇਹ ਜੇਸੀਬੀ ਫਸੀ ਸੀਗੀ, ਜਿਹਦੇ ਕਰਕੇ ਬਹੁਤ ਜ਼ਿਆਦਾ ਔਖਾ ਹੋਇਆ ਸੀਗਾ, ਟ੍ਰੈਫਿਕ ਵੀ ਫਸ ਗਈ ਸੀਗੀ। ਵੱਡੇ ਵਾਹੀਕਲਾਂ ਤੋਂ ਅਪੀਲ ਹੈਗੀ ਹੈ ਕਿ ਇੱਥੋਂ ਨਾ ਨਿਕਲਿਆ ਜਾਵੇ। ਤੁਹਾਡੀ ਜੇਸੀਬੀ, ਟਰੱਕ, ਬੱਸ ਇੱਥੇ ਫਸ ਸਕਦੀ ਹੈ। ਇਹਦੀ ਹਾਈਟ ਵੀ ਛੋਟੀ ਹੈਗੀ ਹੈ। ਤੁਸੀਂ ਦੇਖੋ ਟ੍ਰੈਫਿਕ ਕਿੰਨਾ ਲੰਘ ਰਿਹਾ ਹੈ। ਉਮੀਦ ਕਰਦੇ ਹਾਂ ਪ੍ਰਸ਼ਾਸਨ ਜੋ ਹੈ ਇਸ ਦਾ ਧਿਆਨ ਦੇਵੇਗੀ ਤੇ ਜਿਹੜੀ ਪੱਟੀ ਨਿਕਲੀ ਹੋਈ ਹੈ ਉਸ ਨੂੰ ਠੀਕ ਕਰੇਗੀ। ਟ੍ਰੈਫਿਕ ਬਹੁਤ ਤੇਜ਼ ਚੱਲ ਰਿਹਾ ਹੈ। ਤੁਹਾਨੂੰ ਲੈ ਕੇ ਆਏ ਆ ਜੀ। ਆਹ ਤੁਸੀਂ ਦੇਖ ਸਕਦੇ ਹੋ ਉੱਪਰ ਵੀ ਹਾਈਟ ਇਹਦੀ ਜਿਹੜੀ ਹੈਗੀ ਹੈ। ਹੁਣ ਇਹ ਜਿਹੜੀ ਹੈ ਇਹ ਥੋੜਾ ਥੱਲੇ ਹੈ, ਕੰਪੈਰੀਜ਼ਨ ਤੁਸੀਂ ਦੇਖ ਸਕਦੇ ਹੋ। ਇਹ ਚੀਜ਼ ਉੱਪਰ ਹੈ। ਲੋਕੀ ਇੱਥੋਂ ਲੰਘ ਕੇ ਸੋਚਦੇ ਆ ਕਿ ਸਾਡੀ ਲੰਘ ਜਾਏਗੀ ਵੱਡੀ ਗੱਡੀ, ਪਰ ਇੱਥੇ ਆ ਕੇ ਇਹ ਚੀਜ਼ ਉਹੀ ਫਸ ਜਾਂਦੀ ਹੈ। ਅਪੀਲ ਹੈ ਕਿ ਜਲਦ ਤੋਂ ਜਲਦ ਜਿਹੜੀ ਇਹ ਜਗ੍ਹਾ ਹੈਗੀ ਹੈ ਇਸ ਨੂੰ ਭਰਿਆ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਮਾੜਾ ਹਾਲ ਹੈ ਜੀ। ਜਦ ਵੀ ਚੀਜ਼ ਲੰਘਦੀ ਹੈ ਬੜੀ ਜ਼ਿਆਦਾ ਆਵਾਜ਼ ਆਉਂਦੀ ਹੈ। ਉਹ ਸਾਹਮਣੇ ਉਹ ਜਿੱਥੇ ਉਂਗਲ ਹੈਗੀ ਹੈ ਉੱਥੇ ਪੱਟੀ ਜਿਹੜੀ ਹੈ ਉਹ ਉਭਰੀ ਹੋਈ ਹੈਗੀ ਥੋੜੀ ਜਿਹੀ। ਆਹ ਦੇਖੋ ਉਭਰੀ ਹੋਈ ਹੈ ਤੇ ਜਦ ਗੱਡੀ ਅਚਾਨਕ ਤੇਜ਼ ਆਉਂਦੀ ਹੈ ਤੇ ਉਹਦੇ ਕਰਕੇ ਬਹੁਤ ਜ਼ਿਆਦਾ ਪ੍ਰੈਸ਼ਰ ਜਿਹਾ ਪੈਂਦਾ ਤੇ ਐਕਸੀਡੈਂਟ ਹੋਣ ਦਾ ਖਤਰਾ ਵੀ ਰਹਿੰਦਾ। ਮਾੜਾ ਹਾਲ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਪੱਟੀ ਉੱਥੋਂ ਹੈਗੀ ਹੈ। ਆਹ ਤੁਸੀਂ ਦੇਖੋ ਪੱਟੀ ਜਿਹੜੀ ਹੈਗੀ ਹੈ ਉਖੜੀ ਹੋਈ ਹੈਗੀ ਹੈ।
ਆਹ ਤੁਹਾਨੂੰ ਦਿਖਾ ਦਈਏ, ਆਹ ਪੱਟੀ ਜਿਹੜੀ ਉਖੜੀ ਹੋਈ ਹੈਗੀ ਹੈ, ਇਹਦੇ ਕਰਕੇ ਐਕਸੀਡੈਂਟ ਦਾ ਖਤਰਾ ਬੜਾ ਬਣਿਆ ਹੋਇਆ, ਕਿਉਂਕਿ ਇਹ ਚੀਜ਼ ਜਿਹੜੀ ਹੈ ਲਿਫਟ ਹੋ ਜਾਂਦੀ ਹੈ, ਜਿਹਦੇ ਕਰਕੇ ਐਕਸੀਡੈਂਟ ਦਾ ਖਤਰਾ ਬਣਿਆ ਹੁੰਦਾ। ਆਹ ਦੇਖੋ, ਗੱਡੀ ਲੰਘੇਗੀ, ਬਚਾਅ ਹੋ ਗਿਆ। ਦੂਜੀ ਸਟ੍ਰਿਪ ਵੀ ਤੁਹਾਨੂੰ ਦਿਖਾਉਂਦੇ ਆ ਕਿ ਆਹ ਜਿਹੜੀ ਸਟ੍ਰਿਪ ਹੈਗੀ ਹੈ, ਇਹ ਵੀ ਲੰਗੀ ਹੋਈ ਹੈ, ਟੱਪੀ ਹੋਈ ਹੈ। ਆਹ ਤੁਸੀਂ ਦੇਖ ਸਕਦੇ ਹੋ, ਆਹ ਵੀ ਉਖੜੀ ਹੋਈ ਹੈ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਇਹ ਜਿਹੜੀ ਚੀਜ਼ ਉਖੜੀ ਹੋਈ ਹੈਗੀ ਹੈ, ਇਸ ਨੂੰ ਜਲਦ ਤੋਂ ਜਲਦ ਜਿਹੜਾ ਠੀਕ ਕੀਤਾ ਜਾਵੇ। ਉਹ ਦੇਖੋ, ਪੱਟੀ ਉਖੜੀ ਹੋਈ ਹੈ ਨਾ, ਤੁਹਾਨੂੰ ਇੱਥੋਂ ਦਿਖਾਉਂਦੇ ਆ। ਆਹ ਹੁਣ ਤੁਸੀਂ ਦੇਖ ਸਕਦੇ ਹੋ, ਆਹ ਪੱਟੀ ਉਖੜੀ ਹੋਈ ਹੈ। ਹੁਣ ਲੋਕੀ ਇੱਥੋਂ ਲੰਘਣਗੇ, ਕਾਰਾਂ ਵਗੈਰਾ ਲੰਘਣਗੀਆਂ, ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਸਾਹਮਣੇ ਕਾਰਾਂ ਆਉਂਦੀਆਂ, ਇੱਥੇ ਤੁਹਾਨੂੰ ਚੀਜ਼ ਦਿਖਾਈ ਹੈ। ਆਹ ਤੁਸੀਂ ਦੇਖੋ, ਗੜਕਣੀ ਵੀ ਖੁੱਲੀ ਹੋਈ ਹੈ। ਇਹਨੂੰ ਕਵਰ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਪੈਦਲ ਲੋਕੀ ਲੰਘਦੇ ਨੇ, ਕਿਉਂਕਿ ਕਾਰਾਂ ਬਹੁਤ ਸਪੀਡੋ ਸਪੀਡ ਆਉਂਦੀਆਂ, ਪੈਦਲ ਲੋਕੀ ਲੰਘਦੇ ਨੇ, ਉਹਨਾਂ ਨੂੰ ਕਈ ਵਾਰ ਨਹੀਂ ਦਿਖਦਾ ਤੇ ਐਕਸੀਡੈਂਟ ਹੋ ਸਕਦਾ। ਤੁਸੀਂ ਦੇਖ ਸਕਦੇ ਹੋ, ਪੂਰੀ ਜਾਲੀ ਵੀ ਖੁੱਲੀ ਹੋਈ ਹੈ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਇਹਨਾਂ ਜਿਹੜੇ ਖੱਡੇ ਹੈ ਕਵਰ ਕੀਤੇ ਹੋਣੇ ਚਾਹੀਦੇ ਹੈ, ਤਾਂ ਕਿ ਲੋਕਾਂ ਨੂੰ ਕੋਈ ਫਿਊਚਰ ਦੇ ਵਿੱਚ ਦਿੱਕਤ ਨਾ ਆਵੇ। ਆਹ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਖੱਡਾ ਜਿਹੜਾ ਪਿਆ ਹੋਇਆ। ਆਹ ਦੇਖੋ, ਆਹ ਸਲੈਬ ਜਿਹੜੀ ਹੈ ਟੁੱਟੀ ਹੈਗੀ ਹੈ ਤੇ ਇੱਥੇ ਮਿੱਟੀ ਦੇਖੋ ਕਿੰਨੀ ਭਰੀ ਹੈ। ਇਹ ਐਕਸੀਡੈਂਟ ਦਾ ਬੜਾ ਵੱਡਾ ਚਾਂਸ ਹੈ, ਕਿਉਂਕਿ ਇੱਥੇ ਗੱਡੀ ਸਲਿੱਪ ਹੋ ਸਕਦੀ ਹੈ। ਸਪੋਜ਼ ਕਰੋ ਅਗਰ ਇੱਥੇ ਗੱਡੀ ਸਲਿੱਪ ਹੋ ਜਾਂਦੀ ਹੈ ਤੇ ਲੋਕਾਂ ਨੂੰ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪਏਗਾ, ਐਕਸੀਡੈਂਟ ਵੀ ਹੋ ਸਕਦਾ ਹੈ। ਆਹ ਦੇਖੋ, ਸਲਿੱਪਰੀ ਜਗ੍ਹਾ ਹੈਗੀ ਹੈ, ਬਹੁਤ ਜ਼ਿਆਦਾ ਇੱਥੇ ਟ੍ਰੈਫਿਕ ਲੰਘਦਾ ਪਿਆ। ਤੁਹਾਨੂੰ ਪਿਛਲੇ ਹਫ਼ਤੇ ਵੀ ਦਿਖਾਇਆ ਸੀ, ਇਹ ਵੀ ਪੋਸਟ ਕਰੀਏ ਤੁਹਾਨੂੰ ਦਿਖਾ ਦਈਏ। ਅੱਗੇ ਵੀ ਤੁਸੀਂ ਦੇਖ ਸਕਦੇ ਹੋ, ਅੰਡਰ ਪਾਸ ਹੈਗਾ, ਇਹ ਪੂਰਾ ਅੰਡਰ ਪਾਸ ਹੈ। ਉਧਰ ਸਾਈਡ ਤੋਂ ਦਿਖਾਈ ਹੈ, ਇੱਧਰ ਤੁਸੀਂ ਦੇਖ ਸਕਦੇ ਹੋ ਕਾਫੀ ਤੇਜ਼ੀ ਦੇ ਨਾਲ ਗੱਡੀਆਂ ਇੱਥੋਂ ਲੰਘਦੀਆਂ। ਪ੍ਰਸ਼ਾਸਨ ਸਾਫ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਹੈ, ਤਾਂ ਕਿ ਹੋਰ ਐਕਸੀਡੈਂਟ ਦੀ ਸੰਭਾਵਨਾ ਨਾ ਰਵੇ। ਮਾੜਾ ਹਾਲ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਕਿਵੇਂ ਸੜਕ ਜੀ ਟੁੱਟੀ ਹੋਈ ਹੈ, ਲੋਕਾਂ ਦੀ ਜਾਨ ਨੂੰ ਖਤਰਾ। ਉਧਰੋਂ ਬੰਦਾ ਲੰਘ ਜਾਂਦਾ ਤੇ ਇੱਥੇ ਗੱਡੀ ਆ ਕੇ ਵੱਜ ਸਕਦੀ ਹੈ। ਕਈ ਵਾਰ ਨਹੀਂ ਧਿਆਨ ਆਉਂਦਾ। ਦੇਖੋ, ਬੜੀ ਸਪੀਡੋ ਸਪੀਡ ਗੱਡੀਆਂ ਲੰਘ ਰਹੀਆਂ, ਇੱਥੇ ਟੁੱਟਿਆ ਹੋਇਆ। ਅੱਗੇ ਵੀ ਤੁਹਾਨੂੰ ਦਿਖਾ ਦਈਏ, ਟੁੱਟਿਆ ਹੋਇਆ। ਹੁਣ ਇਹ ਗੱਡੀ ਜਿਵੇਂ ਲੰਘੇਗੀ। ਇਹ ਛੋਟੀ ਛੋਟੀ ਚੀਜ਼ਾਂ ਬੜੀ ਫਰਕ ਪਾਉਂਦੀਆਂ, ਇਸ ਨੂੰ ਠੀਕ ਕਰਨਾ ਚਾਹੀਦਾ।
ਕਾਰਾਂ ਦੇਖੋ ਕਿੰਨੀ ਜ਼ਿਆਦਾ ਇੱਥੇ ਲੰਘਦੀ ਪਈਆਂ, ਸਾਰਾ ਹੀ ਖਰਾਬ ਹੈ। ਪ੍ਰਸ਼ਾਸਨ ਤੋਂ ਅਪੀਲ ਹੈ ਇਸ ਨੂੰ ਠੀਕ ਕੀਤਾ ਜਾਵੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਅੰਡਰਪਾਸ ਹੈਗਾ ਕੀਸ ਹੋਟਲ ਦੇ ਕੋਲ, ਇੱਥੇ ਵੀ ਸੜਕ ਜਿਹੜੀ ਟੁੱਟੀ ਹੋਈ ਹੈ। ਬੜਾ ਹੀ ਮਾੜਾ ਹਾਲ ਹੈ ਜੀ। ਕੀਸ ਹੋਟਲ ਅੰਡਰਪਾਸ ਹੈਗਾ ਜੀ। ਆ ਜੀ ਕੀਸ ਹੋਟਲ ਦਾ ਅੰਡਰਪਾਸ ਹੈਗਾ, ਤੁਸੀਂ ਦੇਖ ਸਕਦੇ ਹੋ ਇਹਦਾ ਮਾੜਾ ਹਾਲ ਹੈਗਾ। ਸੜਕਾਂ ਟੁੱਟੀ ਹੋਈਆਂ, ਗਰਿੱਲਾਂ ਉੱਪਰ ਚੱਕੀ ਹੋਈਆਂ ਲੋਹੇ ਵਾਲੀਆਂ, ਜਿਹਦੇ ਕਰਕੇ ਐਕਸੀਡੈਂਟ ਹੋ ਸਕਦਾ ਹੈ। ਜਿਵੇਂ ਕਿ ਤੁਹਾਨੂੰ ਲੈ ਕੇ ਆਏ ਸੀਗੇ ਜੀ ਕੀਸ ਹੋਟਲ ਦੇ ਕੋਲ ਅੰਡਰਪਾਸ ਹੈਗਾ, ਜਦ ਅਸੀਂ ਕੀਸ ਹੋਟਲ ਕੋਲ ਲੰਘ ਕੇ ਫਿਰੋਜ਼ਪੁਰ ਰੋਡ ਤੋਂ ਜਾਣਾ ਚਾਹੁੰਦੇ ਆ, ਉੱਥੇ ਇੱਕ ਰੇਲਵੇ ਅੰਡਰ ਬ੍ਰਿਜ ਹੈ, ਇਹਦੀ ਹਾਈਟ ਵੀ ਘੱਟ ਹੈ ਤੇ ਜੋ ਪੱਤੀਆਂ ਜਿਹੜੀ ਹੈਗੀਆਂ ਲੋਹੇ ਦੀਆਂ ਉਹ ਉਭਰੀ ਹੋਈਆਂ। ਤੁਸੀਂ ਦੇਖ ਸਕਦੇ ਹੋ ਗੱਡੀਆਂ ਬੜੀ ਸਪੀਡੋ ਸਪੀਡ ਆਉਂਦੀ ਹੈ ਤੇ ਸੀਮੈਂਟ ਵੀ ਉਖੜਿਆ ਹੋਇਆ ਹੈ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਜਲਦ ਤੋਂ ਜਲਦ ਇਸ ਨੂੰ ਠੀਕ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਜਾਨੋ ਮਾਲ ਦਾ ਨੁਕਸਾਨ ਨਾ ਹੋਵੇ। ਇੱਦਾਂ ਦੀ ਖਬਰਾਂ ਵਾਸਤੇ ਜੁੜੇ ਰਹੋ, ਮੈਂ ਤੁਹਾਡੇ ਨਾਲ ਗੁਪਤਾ।